ਪਰੇ ਯਾਰ ਇੱਥੇ ਦੇਖੋ ਦੇਖੀ ਖਾਲੀ ਦੇਖੀ ਜਾਂਦੇ ਆ ਸਿਰ ਕਰਕੇ ਪਿੰਡਾਂ ਦੇ ਵਿੱਚ ਤੁਸੀਂ ਪਿਆਰ ਦਿੱਤਾ ਪਾਰਟੀ ਖੜੀ ਹੋ ਗਈ ਸਿਰਫ 3 ਸਾਲਾਂ ਚੋਂ ਇੰਡੀਆ ਦੇ ਵਿੱਚ ਪੂਰੀ ਬਾਤ ਹੀ ਹੋ ਗਈ ਜਿਹੜੀ 3 ਸਾਲਾਂ ਦੇ ਵਿੱਚ ਮੁਕਮਲ ਹੋ ਗਈ ਚਾਹੀਏ 3 ਸਾਲਾਂ ਤੋਂ ਭਾਰਤ ਸੰਜਾਸਿ ਦੀ ਕਾਂਗਰਸ ਬਣੀ ਸੀ 1930 ਜਾ ਕੇ ਕੈਬਸਿ ਦੀ ਰੱਖਿਸ਼ ਦਿੱਤੀ ਸੀ ਇਹ ਕਿਸੇ ਪਰ ਤੁਹਾਨੂੰ ਨਹੀਂ ਸਮਝਾ उन्नीस सौ अठवंजा च बीजेपी बनी थी सौ चौरासी दो सीट आगे बस एम पी में आप तीन साल पुराने चौधरी जी है पार्टी जो इलेक्शन लड़े और चौथी पार्टी है कांग्रेस बीजेपी सी पी आई तो बाद आम आदमी पार्टी है आपकी जी एक पार्टी एक सूबे सरकार है दूजे सूबे मुख्य विरोधी है जो बाकी सारिया पार्टियां एक एक सूबे दार्टियां ने

ये कादे पेने 그러면은 ಈಗ ತಂದೆನೇ ಆಯೆ ಹೊರಕಡೆ ಕರೆಗೆ ತಿರ್ಕೆ ಇದೇನು ನಾವು ಕದ ಲೋಕಲ್ ಕ್ಯಾಬ್ಸ್ ಅಲ್ಲಿ ಬಿಕ್ಕೆ ನಾನು ಕರೆಗೆ ಹೋಗ ಆಸಿ ದುರ್ಯೋಧನ ಲೋಕದಿಂದ ದೇರ್ ಮೇಲೆ ಜತಂದರಿಯ लेके ತಾಗಿ ಬಿಕ್ಕೆ ಹೊರಟು ಹೋಗಿ ಆಸೆ ಹಕ್ಕೆ ಆಪಾಸಂಕು ಮಾಡ್ತಾನೆ ಅಲ್ಲಿ ಸೇರಿ ಓಸಿ ಅಲ್ಲಿಿಸ್ಕ್ಕೆ ಆ ಸಿ ಲೋಕದ ਆ ਮਾਨਸਾ ਕਹਿੰਦੇ ਦਿੱਲੀ ਦੇ ਕੰਮ ਸਿਖਾਇਆ ਸੀ ਉਹ ਤੋਂ ਬਾਅਦ ਸੰਦਾਨ ਲੱਗੇ ਹੋਏ ਉਹਨੂੰ ਉਹਨਾਂ ਲੋਕਾਂ ਸਿਰ ਪਬਲਿਕ ਹੈ ਲੋਕਾਂ ਦਾ ਜਿਹੜਾ ਹੱਲਾ ਉਹ ਕਿਹਦੇ ਨੱਤੇ ਕਰਵਾਉਂਦੇ ਕੁ ਕਦੇ ਸਾਡੇ ਕੋਲ ਰਹੇ ਹੋਰ ਵੀ ਹਰੇਕ ਵੰਦਾ ਜਦੋਂ ਕੋਈ ਕੰਮ ਆਪਣੇ ਜਿੰਮੇਂ ਹੋ ਜੇ ਉਤਕ੍ਰਿਤੀ ਮੇਲ ਹੋ ਜੇ ਮੈਂ ਆਪਣੀ ਦਿੱਲੀ ਵਿੱਚ ਹੁੰਦੀ ਕਿ ਕਰ ਜਮੀਨ ਦੇ ਵਿੱਚ ਹੁੰਦੀ ਜਿੰਦ ਤੋਂ ਉਹ ਰੁੱਤੀ

ਇਹ ਤੁਹਾਡਾ ਲੱਗ ਇੱਕ ਸਕੂਲ ਹੈ। ਕਿ ਤੁਸ ਸਾਰੇ ਦਾ ਨਾਮ ਇਹ ਵੀ ਦਾ ਮਤਲਬ ਹੈ। ਕਈ ਵਾਰੀ ਟਾਈਮ ਲੱਗਦਾ ਰਹਿੰਦਾ ਆਪਾਂ ਸੋਨਾ ਜਿਹੜਾ ਸੋਨਾ ਉਸ ਸੁਨਾਰੇ ਦੀ ਦੁਕਾਨ ਤੇ ਪਿਆ ਬਹੁਤ ਸੋਹਣਾ ਲੱਗਦਾ ਪਰ ਇਹ ਜਿੰਨੀ ਕੀਮਤ ਕਿੰਨੀ ਦਿੱਂਦੇ ਹੈ ਬਹੁਤ ਵਕ ਕੀਮਤ ਲੱਗਦਾ ਸੋਨੇ ਦਾ ਟਾਂਸ ਕਰਨਾ ਬੰਦ ਕਰੋ ਸੋ लोगों ने आम आदमी पार्टी में पत्ती चिपाया भाई अपने देश को रखने के लिए कहूंगे प्रमाण